ਦਰਸ਼ਨ ਸਿੰਘ ਜੀ, ਅੱਜ ਗੋਲਡਨ ਹੱਟ ਵਿਖੇ ਇਕੱਠੇ ਹੋਏ ਹਾਂ ਆਪਾਂ, ਕੱਲ੍ਹ ਨੂੰ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਉਸ ਬਾਰੇ ਪੂਰੀ ਜਾਣਕਾਰੀ ਦਿਓ।
ਅਸੀਂ ਮੈਂ ਦਰਸ਼ਨ ਸਿੰਘ ਜੋਸ਼ ਜੋਸ਼ ਟਰੈਕਟਰ ਲਿਮਟਿਡ ਵੱਲੋਂ ਅਸੀਂ ਐਨਜੀਓ ਗੋਸਪਲ ਦੇ ਸਹਿਯੋਗ ਨਾਲ ਐਨਜੀਓ ਗੋਸਪਲ ਵੱਲੋਂ ਆਰਗੇਨਾਈਜ਼ ਕੀਤਾ ਜਾਂਦਾ ਹੈ। ਜਿਹੜਾ ਅੱਜ ਦੇ ਜ਼ਮਾਨੇ ਦੇ ਵਿੱਚ ਔਰਤਾਂ ਕਿਉਂਕਿ ਅਹ, ਜਿਹੜਾ ਸਮਾਜ ਆ ਬੜਾ ਫਾਸਟ ਹੋ ਗਿਆ, ਫੀਮੇਲਸ ਵੀ ਕੰਮ ਕਰਦੀਆਂ ਨੇ, ਫੀਮੇਲਸ ਹੋਰ ਦੀ ਇੰਪੋਰਟੈਂਸ ਤੁਹਾਨੂੰ ਪਤਾ, ਔਰਤ ਦੀ ਜਨਨੀ ਹੈ ਸਮਾਜ ਦੀ ਤੇ ਔਰਤ ਦੇ ਖੁਸ਼ਹਾਲੀ ਨਾਲ ਹੀ ਸਮਾਜ ਸਿਰਜਦਾ ਹੈ ਤੇ ਉਸ ਔਰਤ ਦੀ ਖੁਸ਼ਹਾਲੀ ਨਾਲ ਹੀ ਆਪਾਂ ਅਹ, ਇਸ ਮੌਕੇ ਦੇ ਜਿਹੜੇ ਹਾਲਾਤ ਨੇ ਉਹਨਾਂ ਵਿੱਚੋਂ ਨਿਕਲ ਸਕਦੇ ਹਾਂ। ਉਸ ਔਰਤ ਦੇ ਪ੍ਰਤੀ ਸ- ਅਸੀਂ ਨਿਮਰਤਾ ਪੇਸ਼ ਕਰਦੇ ਹਾਂ ਤੇ ਉਸ ਔਰਤ ਦੇ ਲਈ ਜਿਹੜੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬੜਾ ਸਟ੍ਰੈਸ ਫ੍ਰੀ ਲਾਈਫ ਹੋ ਚੁੱਕੀ ਹੈ, ਉਸ ਸਟ੍ਰੈਸ ਫ੍ਰੀ ਲਾਈਫ ਦੇ ਵਿੱਚੋਂ ਅਹ, ਉਹਨਾਂ ਨੂੰ ਕਿਵੇਂ ਕੱਢਿਆ ਜਾ ਸਕਦਾ ਹੈ। ਹਰੇਕ ਔਰਤ ਆਪਣੇ ਆਪ ਦੇ ਵਿੱਚ ਇੱਕ ਵਰਲਡ ਹੁੰਦੀ ਹੈ, ਤਾਂ ਉਹ ਔਰਤ ਆਪਣੇ ਅਹ, ਜਿਹੜੇ ਉਹਦੇ ਜਜ਼ਬਾਤ ਨੇ ਜਾਂ ਉਹਦੀਆਂ ਗੱਲਾਂ ਨੇ, ਉਸ ਨੂੰ ਉਹਦੇ ਅਹ, ਅੰਦਰੋਂ ਕੱਢ ਕੇ ਲੋਕਾਂ ਦੇ ਤੱਕ ਪਹੁੰਚਾਉਣ ਦੇ ਲਈ ਐਨਜੀਓ ਗੋਸਪਲ ਵੱਲੋਂ ਇਹ ਇਨੀਸ਼ੀਏਟਿਵ ਲਿੱਤਾ ਗਿਆ ਹੈ। ਇਸ ਇਨੀਸ਼ੀਏਟਿਵ ਦੇ ਵਿੱਚ ਕੀ ਔਰਤਾਂ ਇਕੱਠੀਆਂ ਹੋਣਗੀਆਂ। ਅਸੀਂ ਇਹਦੇ ਵਿੱਚ ਕੋਈ ਅਰਾਊਂਡ ਪੱਚੀ ਤੋਂ ਅ, ਤੀਹ ਜਿਹੜੀਆਂ ਕਾਮਯਾਬ ਔਰਤਾਂ ਨੇ, ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚੋਂ ਅਸੀਂ ਸਪੈਸ਼ਲੀ ਯੂਨੀਵਰਸਿਟੀ ਤੋਂ ਟੱਟ ਮੈਮ ਨੇ ਉਹਨਾਂ ਨੂੰ ਬੁਲਾਇਆ, ਇਨਵੀਟੇਟ ਕੀਤਾ ਹੈ ਕਿ ਉਹ ਦੱਸਣ ਕਿ ਸਾਈਕੋਲੋਜੀਕਲੀ ਜਿਹੜੀ ਔਰਤ ਹੈ, ਫੀਮੇਲ, ਉਹ ਆਪਣੇ ਆਪ ਨੂੰ ਸੈਲਫ ਫੀਡਿੰਗ ਸਟਰੈਂਥਨ ਕਿੱਦਾਂ ਕਰੇ। ਤਾਂ ਉਹ ਉਸ ਤਰ੍ਹਾਂ ਤੀਹ ਅ, ਪੱਚੀ ਤੋਂ ਤੀਹ ਫੀਮੇਲਸ ਜਿਹੜੀਆਂ ਸਕਸੈਸਫੁਲ ਫੀਮੇਲਸ ਨੇ, ਉਹਨਾਂ ਨੂੰ ਬੁਲਾਇਆ ਗਿਆ ਹੈ ਤੇ ਉਹ ਆ ਕੇ ਇੱਥੇ ਇੱਕ ਤਾਂ ਸਟ੍ਰੈਸ ਫ੍ਰੀ ਵੂਮਨ ਕਿੱਦਾਂ ਹੋ ਸਕਦੀ, ਉਹਦੇ ਬਾਰੇ ਵਿਚਾਰ ਸਾਂਝੇ ਕਰਨਗੇ। ਦੂਸਰਾ, ਆਪਣਾ ਸੱਭਿਆਚਾਰ, ਪੰਜਾਬੀ ਸੱਭਿਆਚਾਰ ਦਾ ਪਾਰਟ ਆ ਗਿੱਧਾ, ਹੱਸਣਾ, ਖੇਡਣਾ, ਕੁੱਦਣਾ, ਉਹ ਵੀ ਇਸੇ ਦਾ ਪਾਰਟ ਹੋਏਗਾ। ਤੇ ਉਹ ਅ, ਅ, ਇਹ ਕਿਸਮ ਦਾ ਬੰਚ ਆਫ ਫਲਾਵਰ ਲੈ ਕੇ ਅਸੀਂ ਐਨਜੀਓ ਗੋਸਪਲ ਨੂੰ ਆਏ ਹਾਂ ਤਾਂ ਜੋ ਔਰਤ ਨੂੰ ਸਟ੍ਰੈਸ ਫ੍ਰੀ ਚੋਂ ਕੱਢਿਆ ਜਾਵੇ ਤੇ ਉਹ ਉਹ ਢੰਗ ਵੀ ਦੱਸਣ। ਅਲੱਗ-ਅਲੱਗ ਔਰਤਾਂ ਜਦੋਂ ਆਪਣੇ ਸ਼ੇਅਰ ਕਰਨਗੀਆਂ ਕਿ ਕਿਸ ਤਰ੍ਹਾਂ ਦਾ ਨੈਚੁਰਲੀ ਆਦਾਨ ਪ੍ਰਦਾਨ ਦੇ ਨਾਲ ਨੌਲੇਜ ਵੀ ਵਧਦੀ ਹੈ ਤੇ ਸਾਡਾ ਮੇਨ ਮੋਟਿਵ ਵੂਮਨ ਨੂੰ ਸਟਰੈਂਥਨ ਕਰਨਾ ਹੈ।
ਅਕਸਰ ਕਹਿੰਦੇ ਨੇ, ਜੇ ਧੀਆਂ ਨੇ ਤਾਂ ਤੀਆਂ ਨੇ। ਰੁੱਖ ਸਾਡੇ ਨਜ਼ਰ ਨਹੀਂ ਆ ਜੇ ਆਪਾਂ ਮੈਰਿਜ ਪੈਲਸਾਂ ਦੇ ਵਿੱਚ, ਹੋਟਲਾਂ ਦੇ ਵਿੱਚ ਆਏ ਆ, ਇਹਦੇ ਬਾਰੇ ਮਾੜਾ ਜਿਹਾ ਦੱਸੋ।
ਦੇਖੋ, ਤੁਸੀਂ ਗੱਲ ਬਿਲਕੁਲ ਸਹੀ ਕਹੀ ਹੈ, ਜੇ ਧੀਆਂ ਨੇ ਤਾਂ ਹੀ ਤੀਆਂ ਨੇ, ਜੇ ਰੁੱਖ ਨੇ ਤਾਂ ਹੀ ਸੰਸਾਰ ਹੈ। ਇਹ ਦੋਨਾਂ ਨੂੰ ਸਾਨੂੰ ਬਚਾਉਣਾ ਪੈਣਾ ਹੈ ਤੇ ਐਨਜੀਓ ਗੋਸਪਲ ਵੱਲੋਂ, ਜੋਸ਼ ਅ, ਟਰੈਕਟਰ ਵੱਲੋਂ ਤੇ ਗੋਲਡਨ ਹੱਟ ਤੇ ਰਾਣਾ ਜੀ ਵੱਲੋਂ ਬੜਾ ਇਨੀਸ਼ੀਏਟਿਵ ਲਿੱਤਾ ਜਾਂਦਾ ਹੈ ਇਸ ਨੂੰ ਟਾਈਮ ਟਾਈਮ ਕਿ ਇਹਨਾਂ ਚੀਜ਼ਾਂ ਨੂੰ ਅ, ਆਪਾਂ ਨਾ ਕਿ ਕਿਤਾਬਾਂ 'ਚ ਰਹਿਣ ਦਈਏ ਜਾਂ ਗੱਲਾਂ 'ਚ ਰਹਿਣ ਨੂੰ ਪ੍ਰੈਕਟੀਕਲ ਸ਼ੇਪ 'ਚ ਲੈ ਕੇ, ਇਹ ਉਸੇ ਦਾ ਇਨੀਸ਼ੀਏਟਿਵ ਹੈ।
ਅਹ ਦਰਸ਼ਨ ਸਿੰਘ ਜੀ, ਤੁਸੀਂ ਖੇਡਾਂ ਨੂੰ ਵੀ ਬੜਾ ਪਿਆਰ ਕਰਦੇ ਹੋ। ਰਾਣਾ ਜੀ ਅਹ ਦਾ ਨਾਮ ਤੁਹਾਨੂੰ ਪਤਾ ਹੀ ਹੈ, ਕਿਉਂਕਿ ਇਹ ਵੀ ਖੇਡਾਂ ਜਿੱਥੇ ਵੀ ਹੁੰਦੀ ਹੈ ਸਮਾਜ ਸੇਵਾ ਹੁੰਦੀ ਹੈ। ਪਰ ਇਹਦੇ ਉਪਰਾਲਾ ਕੀ ਹੋ ਸਕਦਾ? ਜੇ ਆਪਾਂ ਧੀਆਂ ਦੀ ਕਹਿੰਦੇ ਹਾਂ, ਹਜ਼ਾਰ ਪਿੱਛੇ ਅੱਠ ਸੌ ਕੁੜੀਆਂ ਨੇ, ਤੇ ਰੁੱਖ ਨੇ ਸਾਡੇ ਉਹ ਕੱਟੇ ਜਾ ਰਹੇ ਨੇ, ਪਾਣੀ, ਵਾਤਾਵਰਨ। ਇਹ ਚਲੋ ਔਰਤ ਨਿਕਲ ਗਈ ਸਟ੍ਰੈਸ ਤੋਂ, ਇਹਦੇ ਲਈ ਕੁਝ ਵੱਖਰਾ ਉਪਰਾਲਾ ਹੋ ਸਕਦਾ ਇੱਥੇ ਜਾਂ ਕਰ ਰਹੇ ਹੋ?
ਦੇਖੋ, ਕੀ ਹੁੰਦਾ ਹੈ ਕਿ ਇਹ ਜਿਹੜੇ ਵੀ ਕੋਈ ਇਨੀਸ਼ੀਏਟਿਵ ਲਿੱਤੇ ਜਾਂਦੇ ਨੇ ਨਾ, ਇਹ ਇੱਕ ਵਾਰੀ ਸਿੰਗਲ ਬੰਦੇ ਦੀ ਸੋਚ ਨਾਲ ਨਹੀਂ ਹੁੰਦੇ। ਇਹਦੇ ਲਈ ਇੱਕ ਕੰਬੀਨੇਸ਼ਨ, ਇੱਕ ਇੱਕ ਪ੍ਰੋਗਰਾਮ ਉਜਾਗਰ ਕੀਤਾ ਜਾਂਦਾ ਹੈ। ਉਹਦੇ ਲਈ ਇੱਕ ਪੂਰਾ ਬੇਸ ਸਟਰਕਚਰ ਬਣਦਾ। ਜਿਵੇਂ ਇਸ ਵਾਰ ਰਾਣਾ ਜੀ ਨੇ ਸਾਰਾ ਕੁਝ ਪ੍ਰੋਵਾਈਡ ਕੀਤਾ ਆ, ਜੋਸ਼ ਵੱਲੋਂ ਵੀ ਕਾਫੀ ਇਨੀਸ਼ੀਏਟਿਵ ਲਿੱਤਾ ਹੈ, ਫੀਮੇਲਸ ਵੱਲੋਂ, ਇਹਨਾਂ ਸਾਰਿਆਂ ਦੀ ਪਾਰਟਿਸਪੇਟ ਲੈ ਕੇ ਤੁਸੀਂ ਇੱਕ ਸਲਾਹ ਦਿੱਤੀ ਹੈ ਔਰ ਇਹ ਸਲਾਹ ਜ਼ਿੰਦਗੀ ਦਾ ਸੱਚ ਹੈ। ਇਸ ਵੇਲੇ ਅਸੀਂ ਜਿਵੇਂ ਹੀ ਇਹ ਪ੍ਰੋਗਰਾਮ ਕੀਤਾ ਤਾਂ ਨੈਚੁਰਲੀ ਅੱਗੇ ਤੋਂ ਵੀ ਕੁਛ ਨਾ ਕੁਛ ਅਸੀਂ ਇਹਦੇ ਤੇ ਇਨੀਸ਼ੀਏਟਿਵ ਲਵਾਂਗੇ।
ਪੰਜਾਬੀ ਬੋਲੀ ਲਈ ਕੁਝ ਵੱਖਰਾ ਹੈ, ਜਿਵੇਂ ਸ਼ਹਿਰਾਂ ਦੇ ਪਿੰਡਾਂ ਦੇ ਲੋਕ ਜੁੜੇ ਹੋਏ ਨੇ, ਸ਼ਹਿਰਾਂ ਵਾਲੇ ਠੇਠ ਪੰਜਾਬੀ ਬੋਲਦੇ ਆ, ਪਿੰਡਾਂ ਦੇ ਜਿਹੜੇ ਸਾਡੇ ਲੀਡਰ ਨੇ ਉਹ ਵੀ ਪਾਣੀ ਨੂੰ ਪਾਣੀ ਕਹੀ ਜਾਂਦੇ ਆ, ਮੂਲੀ ਨੂੰ ਮੂਲੀ ਕਹੀ ਜਾਂਦੇ ਆ। ਪੰਜਾਬੀ ਬੋਲੀ ਦੇ ਉੱਤੇ ਵੀ ਕੁਝ ਫੋਕਸ ਹੈ?
ਦੇਖੋ, ਐਟ ਪ੍ਰੈਜ਼ੈਂਟਲੀ ਜਿਹੜਾ ਅਸੀਂ ਫੋਕਸ ਵੂਮਨ ਦੇ ਉੱਤੇ ਦਿੱਤਾ, ਕਿਉਂਕਿ ਅਸੀਂ ਸਮਝਦੇ ਹਾਂ ਜਿਹੜੀ ਜਨਨੀ ਹੈ ਨਾ, ਇਹ ਸਾਰਾ ਕੰਮ ਜਨਨੀ ਦਾ ਆ।
ਜੀ।
ਅਗਰ ਔਰਤ ਸਟਰੋਂਗ ਹੋ ਗਈ, ਅਗਰ ਔਰਤ ਆਪਣੇ ਘਰ 'ਚ ਪੰਜਾਬੀ ਬੋਲਣ ਲੱਗੇਗੀ, ਤਾਂ ਮੈਨੂੰ ਨਹੀਂ ਲੱਗਦਾ ਕਿਸੇ ਦਾ ਬੱਚਾ ਹਿੰਦੀ ਬੋਲੇਗਾ।
ਹੂੰ
ਅੱਜ ਸਕੂਲਾਂ ਦਾ ਇਨੀਸ਼ੀਏਟਿਵ ਲਿੱਤਾ ਗਿਆ ਹੈ ਕਿ ਵੀ ਅਸੀਂ ਇੱਥੇ ਸਕੂਲਾਂ 'ਚ ਹਿੰਦੀ ਬੋਲੋ, ਇਹ ਬੋਲੋ, ਬਟ ਮੇਰੇ ਹਿਸਾਬ ਨਾਲ ਜੇ ਆਪਣਾ ਤੁਹਾਡਾ ਆਪਦਾ ਹੀ ਜਿਹੜਾ ਬੂਟਾ ਸਟਰੋਂਗ ਹੋਵੇ, ਜੇ ਤੁਹਾਡੀ ਆਪਦੀ ਫੀਮੇਲ ਸਟਰੋਂਗ ਹੋਵੇ, ਤਾਂ ਮੇਰਾ ਖਿਆਲ ਹੈ ਕਿ ਪੰਜਾਬੀ ਉੱਥੋਂ ਹੀ ਜੜ੍ਹ ਤੋਂ ਹੀ ਸ਼ੁਰੂ ਹੋਣੀ ਹੈ।
ਗੁਰੀ ਜੀ, ਕੱਲ ਗੋਲਡਨ ਹੱਟ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਕਿਸ ਤਰੀਕੇ ਨਾਲ ਐਪਰੀਸ਼ੀਏਟ ਕੀਤਾ ਜਾਏਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਹਾਂ, ਤੁਹਾਨੂੰ ਪਤਾ ਹੈ ਸਾਰੇ ਸਮਾਜ ਦਾ। ਰਾਮ ਸਿੰਘ ਰਾਣਾ ਜੀ ਜਿਹੜੇ ਹੁਣ ਤੱਕ ਇੱਕ ਪੱਖ ਤੇ ਲੱਗੇ ਹੋਏ ਸੀ, ਕਿਸਾਨਾਂ ਦੇ ਪੱਖ ਤੇ। ਤੁਹਾਨੂੰ ਪਤਾ ਹੋਣਾ, ਪਿਛਲੇ ਸਮੇਂ ਤੋਂ ਸਾਡੀ ਇੱਕ ਸੰਸਥਾ ਬਣੀ ਹੋਈ ਹੈ, ਐਨਜੀਓ ਬਣੀ ਹੋਈ ਹੈ, ਸਰਵ ਧਰਮ ਸੇਵਾ ਫਾਊਂਡੇਸ਼ਨ, ਜਿਸ ਵਿੱਚ ਜਿਹਨੂੰ ਦੋ ਹਜ਼ਾਰ ਉੱਨੀ ਚ ਇਨੀਸ਼ੀਏਟਿਵ ਲਿੱਤਾ ਗਿਆ ਸੀ। ਉਸ ਤੋਂ ਬਾਅਦ ਡੱਲ ਪਈ ਸੀ, ਕੰਮ ਨਹੀਂ ਸ਼ੁਰੂ ਹੋਇਆ ਸੀ। ਪਿਛਲੇ ਛੇ ਕੁ ਮਹੀਨਿਆਂ ਤੋਂ ਅਸੀਂ ਸਮਾਜ ਦਾ ਹਾਲਾਤ ਦੇਖਦੇ ਹੋਏ, ਜਦ ਦੇ ਰਾਣਾ ਜੀ ਪੰਜਾਬ ਚ ਆਏ ਨੇ, ਤੇ ਅਸੀਂ ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਤੁਹਾਨੂੰ ਪਤਾ, ਤੁਸੀਂ ਵੀਰਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ, ਸਾਡੇ ਸਾਰੇ ਜਿੰਨੇ ਵੀ ਉਪਰਾਲੇ ਕੀਤੇ ਗਏ ਨੇ। ਜਿਵੇਂ ਤੁਸੀਂ ਦੇਖਿਆ, ਡਰਾਈਵਰਾਂ ਦੀ ਅਸੀਂ ਇੰਸ਼ੋਰੈਂਸਾਂ ਕਰਾਈਆਂ। ਉਸ ਤੋਂ ਬਾਅਦ ਅਸੀਂ ਇੱਥੇ ਸਾਰੇ ਫੁੱਲ ਬੋਡੀ ਚੈੱਕਅਪ ਦੇ ਕੈਂਪ ਲਾਏ, ਖੂਨਦਾਨ ਦੇ ਕੈਂਪ ਲਾਏ, ਸਾਡੇ ਕੋਲ ਵੈਦ ਸਾਹਿਬ ਵੀ ਆਏ, ਹੋਰ ਵੀ ਜਿਹੜਿਆਂ ਦੇ ਕੁੜੀਆਂ ਦੇ ਵਿਆਹ ਕਰਨੇ ਗਰੀਬ ਘਰਾਂ ਦੀ, ਜਿਨ੍ਹਾਂ ਲੋਕਾਂ ਦੇ ਪਿੱਛੇ ਜਦੋਂ ਬਾੜ੍ਹ ਆਈ ਸੀ ਉਹਨਾਂ ਦੇ ਘਰ ਬਣਵਾਏ ਗਏ। ਬਹੁਤ ਸਾਰੇ ਉਪਰਾਲੇ ਬਾਰੇ ਬਾਰ-ਬਾਰ ਕਹਿਣਾ ਕਿ ਚੰਗਾ ਨਹੀਂ ਹੁੰਦਾ। ਤੇ ਹੁਣ ਅਸੀਂ ਸੋਚਿਆ ਵੀ ਕੱਲੀ ਐਨਜੀਓ ਵੀ ਕੰਮ ਨਹੀਂ ਕਰ ਸਕਦੀ, ਜਿੱਦਾਂ ਕੱਲਾ ਇਨਸਾਨ ਕੰਮ ਨਹੀਂ ਕਰ ਸਕਦਾ, ਕੱਲੀ ਐਨਜੀਓ ਵੀ ਕੰਮ ਨਹੀਂ ਕਰ ਸਕਦੀ।
ਜੀ। ਟੀਮ ਵਰਕ ਹੈ। ਹੂੰ
ਅਸੀਂ ਆਪਣੇ ਦੁਆਲੇ ਝਾਤ ਮਾਰਨੀ ਸ਼ੁਰੂ ਕੀਤੀ ਔਰ ਉਹਦੇ ਵਿੱਚ ਹੀ ਸਾਨੂੰ ਜੋਸ਼ ਵਾਲੇ ਮਿਲੇ, ਜਿਹੜੇ ਇੱਕ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੇ ਨੇ, ਅੱਛੇ ਉਦਮੀ ਵੀ ਨੇ, ਇੰਡਸਟਰੀਸਟ ਵੀ ਨੇ, ਔਰ ਇਹਨਾਂ ਦਾ ਮੀਡੀਆ 'ਚ ਵੀ ਕਾਫੀ ਰੁਖ ਹੈ।
ਜੀ। ਜੀ।
ਤੁਹਾਡੇ ਨਾਲੋਂ ਤਾਂ ਜ਼ਿਆਦਾ ਤੁਹਾਨੂੰ ਪਤਾ ਹੋਣਾ ਕਿ ਇਹਨਾਂ ਦਾ ਆਪਣਾ ਸਟੂਡੀਓ ਹੈ, ਆਪਣਾ ਪ੍ਰੋਡਕਸ਼ਨ ਹਾਊਸ ਹੈ, ਆਪਣੀ ਮਿਊਜ਼ਿਕ ਕੰਪਨੀ ਹੈ। ਆ ਐਮੀ ਵਿਰਕ ਬੈਠ- ਗਿੱਲ ਬੈਠਾ ਆਪਣੇ ਕੋਲ, ਐਮੀ ਦੁਗਰੀ, ਇਹਦਾ ਵੀ ਗਾਣਾ ਇਹਨਾਂ ਨੇ ਰਿਲੀਜ਼ ਕੀਤਾ ਹੁਣੇ ਪਿਛਲੇ ਸਮੇਂ 'ਚ। ਤੇ ਉੱਦਾਂ ਹੀ ਇੱਕ ਨਵੀਂ ਚੀਜ਼ ਉੱਭਰ ਕੇ ਆਈ ਹੈ ਕਿ ਚਾਹੇ ਹਿੰਦੁਸਤਾਨ ਦਾ ਸਮਾਜ ਹੋਵੇ, ਚਾਹੇ ਤੁਸੀਂ ਪਿਛੋਕੜ ਚੱਕ ਲਓ, ਰਮਾਇਣ ਚੱਕ ਲਓ, ਗੀਤਾ ਚੱਕ ਲਓ, ਮਹਾਭਾਰਤ ਚੱਕ ਲਓ, ਲੜਾਈ ਕਾਹਤੋਂ ਹੋਈ? ਔਰਤ ਪਿੱਛੇ। ਇਹ ਜਿਹੜੇ ਗ੍ਰੰਥ ਬਣੇ, ਲੜਾਈਆਂ ਹੋਈਆਂ, ਕਾਹਦੇ ਪਿੱਛੇ ਹੋਈਆਂ? ਔਰਤ ਪਿੱਛੇ। ਔਰ ਅੱਜ ਔਰਤ ਨੂੰ ਇੰਨਾ ਕੁ ਪਿੱਛੇ ਛੱਡ ਦਿੱਤਾ ਗਿਆ। ਕਹਿਣ ਨੂੰ ਤਾਂ ਆਪਾਂ ਕਹਿੰਦੇ ਜੀ ਤੇਤੀ ਪਰਸੈਂਟ ਆਰਕਸ਼ਣ, ਜੇ ਸੌ ਲੀਡਰ ਹੋਣਗੇ ਤੇਤੀ ਔਰਤਾਂ ਹੋਣਗੀਆਂ। ਮੈਨੂੰ ਸਾਢੇ ਤਿੰਨ ਲੱਭ ਕੇ ਦਿਖਾ ਦਿਓ ਕਿਤੇ।
ਕਿਆ ਬਾਤ ਹੈ। ਹੂੰ।
ਸੱਚਾਈ ਕੁਛ ਨਹੀਂ ਹੈ, ਸਿਰਫ ਗੱਲਾਂ ਨੇ, ਤਕਰੀਰਾਂ ਨੇ, ਕੁਰਸੀ ਦੀ ਭੁੱਖ ਹੈ, ਆਪਣੇ ਆਪ ਨੂੰ ਉੱਚਾ ਦਿਖਾਣਾ। ਉਸ ਚੀਜ਼ ਨੂੰ ਸੋਚਦੇ ਹੋਏ ਇਹਨੂੰ ਪਹਿਲਾਂ ਤਾਂ ਔਰਤ ਨੂੰ ਨਿਚਲੇ ਲੈਵਲ ਤੋਂ ਤਿਆਰ ਕਰਨਾ ਪਏਗਾ, ਤਾਂ ਕਿ ਉਹ ਮਰਦ ਦੇ ਸਾਹਮਣੇ ਮਰਦ ਦੇ ਨਾਲ ਪ੍ਰਤੀਨਿਧੀ ਦਿੰਦਾ ਹੋਇਆ ਜਿਹੜਾ ਸਮਾਜ ਹੈ, ਜਿਸ 'ਚ ਸਮਾਜ ਜਿਹੜਾ ਮਰਦਾਂ ਦਾ ਹੈ, ਔਰਤ ਦਾ ਨਹੀਂ ਹੈ, ਉਹਦੇ ਲਈ ਇਹਨੂੰ ਤਿਆਰ ਕਰਨਾ ਪਊਗਾ। ਇੱਕ ਮਰਹੂਮ ਚਲੋ ਇੰਦਰਾ ਗਾਂਧੀ ਸੀ, ਉਹਨੇ ਆਵਾਜ਼ ਚੱਕੀ, ਦੇਸ਼ ਦੇ ਬੜੇ ਉੱਪਰਲੇ ਪਦ ਤੱਕ ਗਈ। ਸਾਡੇ ਅੱਜ ਤੱਕ ਅੱਜ ਕੱਲ੍ਹ ਰਾਸ਼ਟਰਪਤੀ ਵੀ ਔਰਤ ਹੈ, ਪਰ ਸਿਰਫ ਕਹਿਣ ਨੂੰ ਹੈ, ਰਬੜ ਸਟੈਂਪ ਹੈ। ਇਸ ਲਈ ਔਰਤ ਨੂੰ ਆਪ ਖੜਾ ਕਰ ਹੋਣਾ ਪਊਗਾ। ਕੋਈ ਵੀ ਚੀਜ਼ ਏਦਾਂ ਖੜੀ ਨਹੀਂ ਹੁੰਦੀ ਕਿਸੇ ਦੇ ਸਹਾਰੇ ਤੇ। ਆਪਾਂ ਕਿੰਨੀ ਦੇਰ ਖੜੇ ਹੋ ਜਾਵਾਂਗੇ?
ਜੀ।
ਆਪ ਖੜਾ ਹੋਣਾ ਪਊਗਾ, ਆਪਣੀ ਅੰਦਰ ਜਾਗਰਤੀ ਉਹਨਾਂ ਨੂੰ ਪੈਦਾ ਕਰਨੀ ਪਏਗੀ। ਕੀ ਕੀ ਉਹਨਾਂ ਦੀਆਂ ਲੋੜਾਂ ਹੈ, ਉਹਨੂੰ ਕਿਵੇਂ ਪੂਰਾ ਕਰਨਾ। ਅੱਜ ਔਰਤ ਘਰ 'ਚ ਸਿਰਫ ਇਸੇ ਗੱਲ ਤੇ ਉਲਝੀ ਰਹਿੰਦੀ ਹੈ, ਰਾਸ਼ਨ ਲਿਆਉਣਾ। ਉਹਦੀ ਤੁਸੀਂ ਉਮਰ ਹੀ ਦੇਖ ਲਓ ਔਰਤ ਦੀ, ਮਤਲਬ ਸਾਰੀ ਉਮਰ 'ਚ ਹੁੰਦਾ ਕੀ ਹੈ? ਪਹਿਲਾਂ ਘਰੇ ਜੰਮਦੀ ਹੈ, ਮਾਂ ਪਿਓ ਸਾਲੇ ਰੋਣ ਹੀ ਲੱਗ ਜਾਂਦੇ ਆ, ਯਾਰ ਕੁੜੀ ਜੰਮ ਪਈ। ਥੋੜੀ ਜਿਹੀ ਵੱਡੀ ਹੁੰਦੀ ਹੈ, ਮੁੰਡੇ ਨੂੰ ਕਨਵੈਂਟ ਸਕੂਲ, ਕੁੜੀ ਨੂੰ ਸਰਕਾਰੀ ਸਕੂਲ। ਉਸ ਤੋਂ ਵੱਡੀ ਹੁੰਦੀ ਹੈ, ਇਹਨੂੰ ਵਿਆਹੋ ਛੇਤੀ, ਤੋਰੋ ਆਪਣੇ ਘਰ। ਫਿਰ ਆਪਣੇ ਘਰ ਚਲ ਜਾਂਦੀ ਹੈ, ਉੱਥੇ ਜਾ ਕੇ ਪਹਿਲਾਂ ਤਾਂ ਉਹਦਾ ਰਸਤਾ ਹੀ ਨਹੀਂ ਮਿਲਦਾ। ਹਿੰਦੁਸਤਾਨ 'ਚ ਅੱਸੀ ਪਰਸੈਂਟ ਸ਼ਾਦੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ। ਫਿਰ ਉਸ ਤੋਂ ਬਾਅਦ ਬੱਚੇ ਹੋ ਜਾਂਦੇ ਆ, ਫਿਰ ਬੱਚਿਆਂ ਦੀ ਸੋਚ। ਉਨੀ ਦੇਰ ਨੂੰ ਦਾਦੇ, ਤਾਏ, ਸਸੁਰ ਉਹ ਬੁੱਢੇ ਹੋ ਜਾਂਦੇ, ਉਹਨਾਂ ਦੀ ਸੇਵਾ। ਇੱਧਰੋਂ ਮਾਂ ਪਿਓ ਰੋਂਦੇ ਹੁੰਦੇ ਆ, ਉਦੋਂ ਮਾਂ ਪਿਓ ਨੂੰ ਧੀ ਦੀ ਯਾਦ ਆ ਜਾਂਦੀ ਹੈ ਵਿੱਚ ਕਿੱਥੇ ਆ ਧੀ। ਜਦੋਂ ਮੁੰਡੇ ਉਹਨਾਂ ਨੂੰ ਪੁੱਛਣਾ ਹਟ ਜਾਂਦੇ ਨੇ ਨਾ, ਫਿਰ ਮਾਂ ਪਿਓ ਨੂੰ ਧੀ ਦੀ ਯਾਦ ਆਉਂਦੀ। ਪਰ ਉਸ ਧੀ ਉਸ ਟਾਈਮ ਨਾ ਉਹਨਾਂ ਦਾ ਕੁਝ ਕਰ ਸਕਦੀ ਹੈ, ਨਾ ਉਹਨਾਂ ਦਾ ਕੁਝ ਕਰ ਸਕਦੀ ਹੈ। ਤੇ ਇਸ ਚੀਜ਼ ਨੂੰ ਅਸੀਂ ਲੈਂਦੇ ਹੋਏ ਇਹਨਾਂ ਨੇ ਸਾਡੇ ਨਾਲ ਬਾਂਹ ਨਾਲ ਬਾਂਹ ਕਹਿ ਲਓ, ਹੱਥ ਨਾਲ ਹੱਥ ਕਹਿ ਲਓ, ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੇ ਸ਼ੁਰੂ ਕੀਤਾ ਔਰ ਇਸ ਨੂੰ ਬਹੁਤ ਵੱਡੇ ਲੈਵਲ ਤੱਕ ਲੈ ਕੇ ਜਾਵਾਂਗੇ।
ਬੜੀ ਵਧੀਆ ਗੱਲ ਕਹੀ ਤੁਸੀਂ ਇੱਕ, ਕਿਉਂਕਿ ਦੁਨੀਆ ਦੀਆਂ ਜਿਹੜੀਆਂ ਲੜਾਈਆਂ ਹੋਈਆਂ ਨੇ ਜਰ ਜੋਰੂ ਜ਼ਮੀਨ ਪਿੱਛੇ ਹੋਈਆਂ ਨੇ। ਅੱਜ ਇੱਕ ਵੱਡਾ ਉਪਰਾਲਾ ਕਰ ਰਹੇ ਹੋ ਤੁਸੀਂ ਲੇਡੀਜ਼ ਨੂੰ ਉਸ ਤੋਂ ਬਾਹਰ ਕੱਢਣ ਦਾ। ਇਹਦੇ ਲਈ ਹੋਰ ਕੀ ਕੀ ਐਂਟਰਟੇਨਮੈਂਟ ਤੁਸੀਂ ਕਰਦੇ ਹੋ ਜਾਂ ਕੀ ਕੀਤਾ ਜਾ ਸਕਦਾ ਜਿਹਦੇ ਨਾਲ ਘਰਾਂ 'ਚ ਬੈਠੀਆਂ, ਚਲੋ ਟੀਵੀ ਤੇ ਦੇਖ ਲਿਆ, ਮੀਡੀਆ ਮਾੜਾ ਮੋਟਾ, ਕਿਵੇਂ ਹੋ ਸਕਦੀ ਆ ਤੁਹਾਡੇ ਹਿਸਾਬ ਨਾਲ ਵੀ ਕੀ ਕੀ ਹੋਣਾ ਚਾਹੀਦਾ?
ਦੇਖੋ ਜੀ, ਪਹਿਲਾਂ ਤਾਂ ਔਰਤ ਦੀ ਸਟੱਡੀ, ਔਰਤ ਮਤਲਬ ਲਾ ਲਓ ਤੁਸੀਂ ਪਹਿਲਾਂ ਬੱਚੀ ਹੁੰਦੀ ਹੈ, ਬੱਚੀ ਦੀ ਸਟੱਡੀ।
ਜਦ ਉਹਦੀ ਸਟੱਡੀ ਹੋ ਜਾਏਗੀ ਨਾ ਸਹੀ ਤਰੀਕੇ ਨਾਲ, ਫਿਰ ਉਹ ਗੱਲ ਖੜੀ ਹੋ ਕੇ ਕਰ ਪੜ੍ਹਨਾ ਜ਼ਰੂਰੀ ਹੈ।
ਜੀ। ਮਤਲਬ ਸਭ ਤੋਂ ਪਹਿਲਾਂ ਪੜ੍ਹਨਾ ਜ਼ਰੂਰੀ ਹੈ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਵੀ ਕਹਿੰਦੇ ਆ ਵੀ ਪੜ੍ਹਾਈ ਆ ਇੱਕ ਸ਼ੇਰਨੀ ਦਾ ਦੁੱਧ ਆ, ਜਿਹੜਾ ਪੀਂਦਾ ਉਹੀ ਦਹਾੜਦਾ। ਸੋ ਪੜ੍ਹਨਾ ਬਹੁਤ ਜ਼ਰੂਰੀ ਹੈ ਔਰਤ ਲਈ।
ਪੜ੍ਹਾਈ ਜਦੋਂ ਸਹੀ ਹੋਏਗੀ, ਉਸ ਤੋਂ ਬਾਅਦ ਔਰਤ ਨੂੰ ਆਪਣੇ ਹੱਕਾਂ ਦਾ ਪਤਾ ਲੱਗੇਗਾ, ਫਿਰ ਉਹ ਉਹਨਾਂ ਲਈ ਲੜੇਗੀ।
ਜੀ। ਜੀ।
ਉਸ ਤੋਂ ਇਲਾਵਾ ਜਦੋਂ ਮਰਦ ਸਮਾਜ ਇਹ ਵੀ ਸੋਚੇ ਕਿ ਜਿੱਥੇ ਆਪਣੀ ਅਸੀਂ ਭੈਣ ਨੂੰ ਚਾਹੁੰਦੇ ਹਾਂ ਵੀ ਇਹਨੂੰ ਕੋਈ ਦੁਖੀ ਨਾ ਕਰੇ, ਸਾਡੀ ਮਾਂ ਨੂੰ ਕੋਈ ਦੁਖੀ ਨਾ ਕਰੇ, ਉੱਥੇ ਸਾਨੂੰ ਇਹ ਵੀ ਸੋਚਣਾ ਪਊਗਾ ਸਾਡੇ ਸਮਾਜ 'ਚ ਹਰ ਇੱਕ ਔਰਤ, ਹਰ ਇੱਕ ਧੀ ਜਿਹੜੀ ਪੈਦਾ ਹੋਈ ਹੈ, ਉਹ ਮਾਂ ਵੀ ਹੈ, ਧੀ ਵੀ ਹੈ, ਸਾਡੀਆਂ ਹੀ ਨੇ ਸਾਰੀਆਂ।
ਜੀ।
ਕੱਲ ਜਿਹੜਾ ਪ੍ਰੋਗਰਾਮ ਹੋ ਰਿਹਾ, ਕਿੰਨੀਆਂ ਲੇਡੀਜ਼ ਦਾ ਇਹ, ਕਿੰਨਾ ਅਹ, ਕੀ ਕੀ ਹੈ ਪ੍ਰੋਗਰਾਮ, ਦੱਸੋ ਮੈਡਮ, ਤੁਸੀਂ ਜਾਣਕਾਰੀ ਦਿਓ ਮੈਡਮ।
ਇਹ ਹਾਂ, ਮੈਡਮ ਦੱਸਣਗੇ ਇਹ ਕੀ ਸੋਚਿਆ ਉਹਨਾਂ ਨੇ।
ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਤੇ ਮੇਨ ਸਾਡਾ ਮੋਟਿਵ ਹੈ ਵੂਮਨ ਨੂੰ ਲੈ ਕੇ, ਤੇ ਜਿਹੜੀਆਂ ਮੇਨ ਅਸੀਂ ਬੁਲਾਈਆਂ ਹੋਈਆਂ ਨੇ ਲੇਡੀਜ਼ ਤੇ ਕੁੜੀਆਂ ਬੁਲਾਈਆਂ ਹੋਈਆਂ ਨੇ, ਮੇਨ ਇਨਫਲੂਐਂਸਰ ਔਰ ਵਲੋਗਰ ਨੇ। ਤੇ ਇਹਨਾਂ ਨੂੰ ਬੁਲਾਉਣ ਦਾ ਸਾਡਾ ਮੇਨ ਮਕਸਦ ਇਹ ਸੀ ਕਿਉਂਕਿ ਉਹਨਾਂ ਨੂੰ ਕਾਫੀ ਵੂਮਨ ਫੋਲੋ ਕਰਦੀਆਂ ਨੇ। ਅਸੀਂ ਉਹਨਾਂ ਨੂੰ ਬੁਲਾਵਾਂਗੇ, ਉਹਨਾਂ ਦੇ ਜ਼ਰੀਏ ਅਸੀਂ ਜਿਹੜੀ ਆਪਣੀ ਸੋਚ ਆ ਉਹ ਅੱਗੇ ਲੈ ਕੇ ਜਾਵਾਂਗੇ ਵੂਮਨ।
ਸੱਭਿਆਚਾਰ ਦੀ ਆਪਾਂ ਗੱਲ ਕੀਤੀ ਵੀ ਆਪਾਂ ਸੱਭਿਆਚਾਰ ਪੰਜਾਬੀ ਕਲਚਰ ਆ ਜਿਹੜਾ, ਉਹਦੇ 'ਚ ਫੁਲਕਾਰੀ ਵੀ ਆ, ਉਹਦੇ 'ਚ ਲਹਿੰਗਾ ਵੀ ਆ, ਉਹਦੇ 'ਚ ਕਿਉਂਕਿ ਬਲੌਗਰ ਕੁੜੀਆਂ ਤਾਂ ਚਲੋ ਹੁਣ ਕੁਝ ਸਮੇਂ ਤੋਂ ਹੋਈਆਂ, ਪਰ ਸਾਡੀਆਂ ਨਾਨੀਆਂ ਪੜਨਾਨੀਆਂ ਨੇ ਜਿਹੜੀਆਂ ਪੁਰਾਣਾ ਘੱਗਰਾ, ਕੀ ਉਹੋ ਜਿਹਾ ਲਿਬਾਸ ਵੀ ਦੇਖਣ ਨੂੰ ਮਿਲੂ ਕੁਛ?
ਹਾਂਜੀ ਹਾਂਜੀ, ਪੰਜਾਬੀ ਕਲਚਰ, ਪੰਜਾਬੀ ਸੱਭਿਆਚਾਰ, ਫੁਲਕਾਰੀ, ਲਹਿੰਗਾ। ਹਾਂਜੀ। ਮਿਲੂਗਾ ਜੀ, ਕਿਉਂਕਿ ਅਸੀਂ ਸਾਰੀਆਂ ਲੇਡੀਜ਼ ਨੂੰ, ਜਿਹੜੀਆਂ ਕਿ ਵੂਮਨ ਓਲਡ ਏਜ, ਸਾਰਿਆਂ ਨੂੰ ਬੁਲਾਇਆ ਹੈ।
ਠੀਕ ਆ, ਮਤਲਬ ਬਲੌਗਰ ਜ਼ਿਆਦਾ ਬੁਲਾਏ ਨੇ ਤੁਸੀਂ, ਇਹ ਰੀਲਾਂ
ਹਾਂਜੀ। ਹਾਂਜੀ, ਵਲੋਗਰ ਜ਼ਿਆਦਾ ਬੁਲਾਏ ਨੇ ਤਾਂ ਕਿ ਉਹਨਾਂ ਨੂੰ ਦੇਖ ਕੇ ਆ ਸਕਣ।
ਮਤਲਬ ਨਵੇਂ ਯੁੱਗ ਦੇ ਵਿੱਚ ਤੁਸੀਂ ਇਹਨੂੰ ਲਿਆ, ਕਿਉਂਕਿ ਜਿੱਦਾਂ ਪਹਿਲਾਂ ਤਵਿਆਂ ਦਾ ਯੁੱਗ ਸੀ, ਅੱਜ ਕੱਲ੍ਹ ਆਪਾਂ ਰਿਮੋਟ ਨਾਲ ਜੁੜ ਗਏ।
ਹਾਂਜੀ ਜੀ।
ਹੂੰ, ਚਲੋ ਹੋਰ ਕੋਈ ਇਹਦੇ ਵਿੱਚ ਖਾਸ ਕੀ ਹੈ, ਵਿਲੱਖਣਤਾ ਕੀ ਹੈ ਪ੍ਰੋਗਰਾਮ ਦੇ ਵਿੱਚ?
ਖਾਸ ਸਾਡੀ ਇਹੀ ਹੈ ਕਿ ਅਸੀਂ ਜਿਹੜਾ ਕਿ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਆ ਰਹੇ ਹਾਂ ਤੇ ਉਹਦੇ ਰਿਲੇਟਡ ਹੀ ਅਸੀਂ ਪ੍ਰੋਗਰਾਮ ਕਰ ਰਹੇ ਹਾਂ।
ਹੂੰ।
ਇੱਕ ਮੈਡਮ, ਅੱਜ ਕੱਲ੍ਹ ਮੋਬਾਈਲ ਦਾ ਰੁਝਾਨ ਵਧਿਆ ਹੋਇਆ, ਤੀਆਂ ਦਾ ਤਿਉਹਾਰ ਬਹੁਤ ਘੱਟ ਲੋਕ ਮਨਾਉਂਦੇ ਆ, ਉਹਦੇ ਬਾਰੇ ਕੀ ਮੈਸੇਜ ਦੋਗੇ ਲੋਕਾਂ ਨੂੰ?
ਹਾਂਜੀ ਜੀ। ਕਿਉਂਕਿ ਅੱਜ ਕੱਲ੍ਹ ਲੋਕੀ ਫੋਨਾਂ 'ਚ ਜ਼ਿਆਦਾ ਰੁੱਝ ਗਏ ਹੋਏ ਨੇ, ਫੋਨਾਂ ਰਾਹੀਂ ਹੀ ਸਭ ਕੁਝ ਦੇਖਦੇ ਨੇ, ਤੇ ਸਾਡਾ ਤਾਂ ਮੇਨ ਮਕਸਦ ਇਹੀ ਆ ਫੰਕਸ਼ਨ ਕਰਵਾਉਣ ਦਾ ਤਾਂ ਕਿ ਵੂਮਨ ਆ ਕੇ ਦੇਖਣ ਤੇ
ਬਿਲਕੁਲ ਜੀ।
ਅਹ ਦਰਸ਼ਨ ਸਿੰਘ ਜੀ, ਇੱਕ ਵਿਰਾਸਤੀ ਚੀਜ਼ਾਂ ਆਪਾਂ ਦੇਖਦੇ ਹਾਂ, ਜਦੋਂ ਮੇਲਾ ਐਡਾ ਵੱਡਾ ਕਰਾਉਂਦੇ ਹਾਂ, ਬਹੁਤ ਵੱਡਾ ਅਰੇਂਜ ਹੁੰਦਾ ਤੁਹਾਡਾ, ਬਹੁਤ ਵੱਡਾ ਖਰਚ ਹੁੰਦਾ।
ਆਪਣਾ ਸਟ੍ਰੈਸ ਰਿਲੀਵ ਕਰ ਸਕਣ।
ਰਾਣਾ ਜੀ ਜਿੱਦਾਂ ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਵੀ ਕਰਦੇ ਆ, ਮੈਨੂੰ ਸਟੇਜ ਵੀ ਕਰਨ ਦਾ ਮੌਕਾ ਮਿਲਦਾ ਉਹਨਾਂ ਦੇ ਸਾਹਮਣੇ ਕਈ ਵਾਰੀ। ਜਿਹੜੀਆਂ ਵਿਰਾਸਤੀ ਸਾਡੀਆਂ ਚੀਜ਼ਾਂ ਨੇ ਕੁਝ, ਜਿਵੇਂ ਚੱਕੀ ਆ, ਉਹਦੇ ਪੌੜਾ, ਚਰਖਾ ਆ, ਉਹਦੀ ਮੁੰਨੀ ਕੀ ਹੁੰਦੀ ਆ, ਉਹਦੀ ਮਾਲ ਕੀ ਹੁੰਦੀ ਆ, ਗੀਤਾਂ ਸੁਣਦੇ ਆ, ਮੇਰੇ ਚਰਖੇ ਟੁੱਟ ਗਈ ਮਾਲ ਵਿੱਚ ਚੰਨ ਕੱਤਾਂ ਕਨਾ, ਜਿਹੜਾ ਗੜਵਾ ਬੇ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਗੜਵਾ ਲੈ ਦੇ ਚਾਂਦੀ ਦਾ, ਲੱਕ ਹਿੱਲੇ ਮਜਾਜਣ ਚਾਂਦੀ ਦਾ, ਇਹੋ ਜਿਹੀਆਂ ਚੀਜ਼ਾਂ ਤੋਂ ਜਿਹੜੀ ਨਵੀਂ ਜਨਰੇਸ਼ਨ ਆ ਉਹਦੇ ਕੋਲ ਹੈ ਨਹੀਂ। ਇਹਦੇ ਲਈ ਕੀ ਉਪਰਾਲਾ ਹੋ ਸਕਦਾ?
ਇਹ ਤੁਸੀਂ ਨਾ ਬਹੁਤ ਵਧੀਆ ਕੁਐਸਚਨ ਪੁੱਛਿਆ, ਇਹ ਤੇ ਅਸੀਂ ਨਾ ਬੜਾ ਫੋਕਸ ਕੀਤਾ ਹੈ।
ਹੂੰ।
ਅਸੀਂ ਦੇਖੋ ਦੋ ਤਿੰਨ ਗੱਲਾਂ ਆ। ਔਰ ਪੰਜਾਬ ਦੀ ਆਬਾਦੀ ਆਬਾਦੀ ਤਿੰਨ ਕਰੋੜ ਹੈ, ਉਹਦੇ 'ਚ ਕੋਈ ਸਵਾ ਕਰੋੜ ਡੇਢ ਕਰੋੜ ਫੀਮੇਲਸ ਹੈ।
ਹੁਣ ਆਪਣੇ ਕੋਲ ਇੰਨੇ ਕੁ ਰੁਝਾਨ ਨਹੀਂ ਹੈ, ਇੰਨਾ ਸਿਰਜਣਾ ਨਹੀਂ ਹੈਗੀ ਕਿ ਆਪਾਂ ਐਡੇ ਵੱਡੇ ਪ੍ਰੋਗਰਾਮ ਸਾਰੇ ਪੰਜਾਬ 'ਚ ਕਰੀਏ ਜਾਂ ਉੱਦਾਂ ਕਰੀਏ। ਤਾਂ ਅਸੀਂ ਉਹਦਾ ਇੱਕ ਵਿਲੱਖਣਤਾ ਦਾ ਢੰਗ ਹੀ ਲੱਭਿਆ, ਕਿਉਂਕਿ ਅੱਜ ਕੱਲ੍ਹ ਜਿਹੜਾ ਮਾਡਰਨ ਵਰਲਡ ਹੈ, ਸਪੈਸ਼ਲੀ ਇੰਸਟਾਗ੍ਰਾਮ ਹੋ ਗਿਆ, ਇਹ ਹੋ ਗਿਆ, ਬਲੌਗਰਸ ਹੋ ਗਏ, ਇਹਨਾਂ ਦੀ ਜਿਹੜੀ ਅਪਰੋਚ ਆ, ਸਪੈਸ਼ਲੀ ਪੰਜਾਬੀ ਜਿਹੜੀਆਂ ਫੀਮੇਲਸ ਨੇ, ਉਹਨਾਂ ਦੀ ਅਪਰੋਚ ਮਿਲੀਅਨ ਮਿਲੀਅਨ, ਦੋ ਦੋ, ਚਾਰ ਚਾਰ ਮਿਲੀਅਨ ਤੱਕ ਇੱਕ ਲੜਕੀ ਮੈਸੇਜ ਪਹੁੰਚਾ ਸਕਦੀ ਹੈ। ਪਰ ਹੁਣ ਸਾਡੀ ਬਦਕਿਸਮਤੀ ਇਹ ਕਹਿ ਲਓ, ਜਿਵੇਂ ਤੁਸੀਂ ਵਰਡ ਯੂਜ਼ ਕੀਤਾ ਕਿ ਵੀ ਨਵੀਂ ਪੀੜ੍ਹੀ ਨੂੰ ਪਤਾ ਨਹੀਂ, ਨਵੀਂ ਪੀੜ੍ਹੀ ਨੂੰ ਮੋਬਾਈਲ ਦਾ ਇੰਸਟਾਗ੍ਰਾਮ ਦਾ ਪਤਾ ਆ, ਟਿਕਟੌਕ ਪਤਾ, ਸਾਰਾ ਕੁਝ ਪਤਾ, ਪਰ ਉਹਨੂੰ ਜਿਵੇਂ ਤੁਸੀਂ ਬੋਲੀ ਲਾ ਕੇ ਦੱਸਿਆ ਕਿ ਵੀ ਉਹ ਚੀਜ਼ਾਂ ਦਾ ਵੀ ਨਹੀਂ ਪਤਾ।
ਗੀਤਾਂ 'ਚ ਸੁਣੀਆਂ ਜਾਂਦੀਆਂ ਨੇ।
ਹਾਂ, ਅਸੀਂ ਇੱਥੇ ਇਹ ਇਨੀਸ਼ੀਏਟਿਵ ਲਿੱਤਾ ਕਿ ਅਸੀਂ ਸਾਰੀਆਂ ਚੀਜ਼ਾਂ ਨਾ ਇੱਕ ਇੱਕ ਪੀਸ ਉਹਨਾਂ ਦਾ, ਦੋ ਦੋ ਪੀਸ ਵਿਲੱਖਣਤਾ ਦਾ ਲੈ ਕੇ ਆਏ ਹਾਂ ਉਰੇ। ਅਸੀਂ ਹਾਂ, ਅਸੀਂ ਕੀ ਕੀਤਾ ਹੈ, ਅਸੀਂ ਉਹ ਬਲੌਗਰਸ ਨੂੰ ਕਿਹਾ ਆ ਕਿ ਤੁਸੀਂ ਇਹਦੇ ਤੇ ਕਮ ਸੇ ਕਮ ਚਰਖੇ ਤੇ ਇੱਕ ਰੀਲ ਜ਼ਰੂਰ ਪਾਉਣੀ ਹੈ, ਠੀਕ ਹੈ ਜੀ, ਛਾਨਣੀ ਤੇ ਜ਼ਰੂਰ ਪਾਉਣੀ ਆ, ਗੜਬੇ ਤੇ ਜ਼ਰੂਰ ਪਾਉਣੀ ਆ।
ਹੈ ਮਤਲਬ।
ਤਾਂ ਉਹ ਇੰਪਲੀਮੈਂਟ ਦੇ ਅਸੀਂ ਉਹਨਾਂ ਨੂੰ ਸਪੈਸ਼ਲੀ ਬਲੌਗਰਸ ਨੂੰ ਇਹ ਕਿਹਾ ਗਿਆ ਕਿ ਵੀ ਤੁਸੀਂ ਇਹਦੇ ਤੇ ਰੀਲਸ ਪਾਓ ਤਾਂ ਜੋ ਜਿਹੜਾ ਪੰਜਾਬੀ ਪੁਰਾਤਨ ਹੈਗਾ ਆ ਉਹਨੂੰ ਤੁਸੀਂ ਹਾਈਲਾਈਟ ਕਰੋ, ਕਿਉਂਕਿ ਜੇ ਹੁਣ ਮੈਂ ਕਹਾਂ ਤਾਂ ਮੇਰੀ ਉਨੀ ਗੱਲ ਸੁਣੀ ਨਹੀਂ ਜਾ ਸਕਦੀ, ਪਰ ਲੇਕਿਨ ਜਿਹੜੀ ਇਨਫਲੂਐਂਸਰ ਨੇ ਉਹਨਾਂ ਦਾ ਕੰਮ ਹੀ ਇਹ ਆ।
ਪੁਰੀ ਸਾਹਿਬ, ਇੱਕ ਲਾਸਟ ਸਵਾਲ, ਮੈਸੇਜ ਜਿਹੜਾ ਸੁਨੇਹਾ, ਆਪਾਂ ਧੀਆਂ ਦੀ ਗੱਲ ਕਰ ਰਹੇ ਹਾਂ ਵੀ ਕਤਲ ਹੋ ਰਹੀਆਂ ਨੇ ਪੇਟ ਵਿੱਚ, ਰੁੱਖ ਸਾਡੇ ਖਤਮ ਹੋ ਰਹੇ ਨੇ, ਪਾਣੀ, ਜਿਵੇਂ ਤੁਸੀਂ ਐਡੀ ਵੱਡੀ ਸੰਸਥਾ, ਪਿੰਡ ਪਿੰਡ ਇਹੋ ਜਿਹੀਆਂ ਸੰਸਥਾ ਹੋਣੀਆਂ ਚਾਹੀਦੀਆਂ ਨੇ, ਇਹੋ ਜਿਹੇ ਦਾਨੀ ਲੋਕ ਵੀ ਨਾਲ ਹੋਣੇ ਚਾਹੀਦੇ ਆ। ਇਹ ਜਿਹੜੀ ਰੋਕਥਾਮ ਆ, ਸਾਡੇ ਕਰਪਸ਼ਨ ਚੱਲ ਰਹੀ ਆ ਜਾਂ ਹੋਰ ਬਹੁਤ ਸਾਰੇ ਪ੍ਰੋਗਰਾਮ ਨੇ, ਇਹੋ ਜਿਹੇ ਪ੍ਰੋਗਰਾਮ ਐਂਟਰਟੇਨਮੈਂਟ ਕਰਨ ਦਾ ਕੁਝ ਅੱਗੇ ਜ਼ਰੀਆ ਹੈ, ਜਾਂ ਤੁਸੀਂ ਰੁੱਖ ਵੀ ਲਾਉਂਦੇ ਹੋ, ਪਾਣੀ ਸਾਡੇ ਘਟਦੇ ਜਾ ਰਹੇ ਆ, ਉਹਨਾਂ ਲਈ ਕੀ ਉਪਰਾਲਾ ਹੋ ਸਕਦਾ, ਕੀ ਸੇਧ ਹੋ ਸਕਦੀ ਹੈ?
ਵੀਰ ਜੀ, ਹਰ ਇੱਕ ਚੀਜ਼ ਦਾ ਉਪਰਾਲਾ ਹੋ ਸਕਦਾ, ਹਰ ਇੱਕ ਚੀਜ਼ ਖਤਮ ਹੋ ਸਕਦੀ ਹੈ, ਪਰ ਕਿਤੇ ਸ਼ੁਰੂ ਤਾਂ ਕਰਨੀ ਪਊਗੀ ਨਾ।
ਜੀ। ਜੀ। ਜੀ।
रिश्वतखोरी, पद लिप्सा और भ्रष्टाचार, ये धंधा तो आदिकाल से चल रहा, आज चल रहा और चलेगा, इस पर अंकुश नहीं लग सका, नहीं लगा है, नहीं लगेगा।
ਜੀ।
ਪਰ ਇਹਨੂੰ ਲਾਉਣਾ ਪਊਗਾ। ਕੌਣ ਲਾਊਗਾ? ਅਸੀਂ ਸਾਰੇ ਰਲ ਕੇ। ਨਾ ਪੁਰੀ ਕੁਝ ਕਰ ਸਕਦਾ, ਨਾ ਰਾਣਾ ਕੁਝ ਕਰ ਸਕਦਾ, ਨਾ ਦਰਸ਼ਨ ਕੁਝ ਕਰ ਸਕਦਾ।
ਬਿਲਕੁਲ।
ਤੁਸੀਂ ਵੀ ਨਾਲ ਬਰਾਬਰ ਖੜਾ ਹੋਣਾ ਪਊਗਾ। ਮੀਡੀਆ ਜਿਹੜਾ ਇੱਕ ਬਹੁਤ ਵੱਡੀ ਚੀਜ਼ ਹੈ, ਮੀਡੀਆ ਇੱਕ ਬਹੁਤ ਵੱਡੀ ਚੀਜ਼ ਹੈ।
ਆਪਣੇ ਆਪ ਨੂੰ ਇੱਕ ਜ਼ਿੰਮੇਵਾਰ ਬਣਨਾ ਪਊਗਾ। ਜੀ।
ਜਿਵੇਂ ਹੁਣ ਸਰ ਨੇ ਦੱਸਿਆ ਕਿ ਉਹ ਮੀਡੀਆ ਥਰੂ ਹੀ ਗੱਲਾਂ ਨੂੰ ਉਜਾਗਰ ਕਰਨਾ ਚਾਹੁੰਦੇ ਆ, ਤੇ ਇਹ ਨਾਰੇ ਜੇ ਤੁਸੀਂ ਲਾਓ ਜਾਂ ਸਾਨੂੰ ਤਾਂ ਲੋੜ ਹੀ ਨਾ ਪਵੇ, ਅਸੀਂ ਤਾਂ ਆਮ ਜਨਤਾ।
ਜੀ। ਜੀ।
ਇਸ ਕਰਕੇ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ, ਜਿੰਨਾ ਵੀ ਮੀਡੀਆ ਸੁਣ ਰਿਹਾ, ਤੁਸੀਂ ਹਰ ਇਸ਼ੂ ਤੇ ਆਪਣੇ ਖੁੱਲ੍ਹ ਕੇ ਆਪਣੇ ਵੀ ਬਿਆਨ ਨਾਲ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਸ਼ੁਕਰੀਆ ਤੁਸੀਂ ਆਏ ਹੋ।
ਮੈਂ ਇੱਕ ਲਾਸਟ ਇਹਦੇ ਤੇ ਦੇਣਾ ਚਾਹੁੰਦਾ, ਇਹ ਇਹ ਜਿਹੜਾ ਮੇਲਾ ਆ, ਇਹ ਅਸੀਂ ਇੱਦਾਂ ਦੀ ਸਿਰਜਣਾ ਕਰਦੇ ਪਏ ਹਾਂ ਕਿ ਇਹ ਮੇਲਾ ਇਕੱਲਾ ਸਾਹਨੇਵਾਲ ਦਾ ਨਹੀਂ ਹੈਗਾ। ਇਸ ਦੇ ਵਿੱਚ ਅਸੀਂ ਟੋਟਲ ਪੰਜਾਬ ਦੀਆਂ ਇਨਫਲੂਐਂਸਰਸ ਨੇ, ਚੰਡੀਗੜ੍ਹ ਤੋਂ ਵੀ ਆ, ਬਠਿੰਡੇ ਤੋਂ ਵੀ ਆ, ਸੰਗਰੂਰ ਤੋਂ ਵੀ ਆ, ਕੋਸ਼ਿਸ਼ ਕੀਤੀ ਹੈ ਕਿ ਹਰੇਕ ਜ਼ਿਲ੍ਹੇ ਦੇ ਵਿੱਚੋਂ ਘੱਟੋ ਘੱਟ ਇੱਕ ਇੱਕ ਮਿਲੀਅਨ ਫੋਲੋਅਰ ਵਾਲੀ ਫੀਮੇਲ ਇੱਥੇ ਆਵੇ, ਠੀਕ ਹੈ। ਲਾਈਕ ਇਹਦੇ ਵਿੱਚ ਹੋਰ ਇਹਨੂੰ ਸੈਂਸੀਬਲ ਬਣਾਉਣ ਦੇ ਲਈ ਅਸੀਂ ਪੀ ਏ ਯੂ ਯੂਨੀਵਰਸਿਟੀ ਨਾਲ ਉੱਥੋਂ ਦੇ ਜਿਹੜੇ ਪ੍ਰੋਫੈਸਰਸ ਨੇ ਉਹਨਾਂ ਨੂੰ ਸਪੈਸ਼ਲ ਰਿਕੁਐਸਟ ਕਰਕੇ ਬੁਲਾਇਆ ਆ, ਤਾਂ ਜੋ ਵਿਮਨ ਨੂੰ ਥੋੜ੍ਹਾ ਜਿਹਾ ਸੈਂਸੀਬਿਲਿਟੀ ਦੇ ਨਾਲ ਲੌਜੀਕਲੀ ਢੰਗ ਦੇ ਨਾਲ ਸਿਖਾ ਸਕਣ ਕਿ ਵੀ ਕਿਸ ਤਰ੍ਹਾਂ ਸਟ੍ਰੈਸ ਚੋਂ ਨਿਕਲਣਾ। ਸਾਡਾ ਫੋਕਸ ਹੈ ਜਨਨੀ ਨੂੰ ਸਟ੍ਰੈਸ ਫ੍ਰੀ ਕਰਨਾ। ਉਹ ਫੋਕਸ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਡੇਟ ਦੀ ਗੱਲ ਕਰਦਾ, ਜਿਵੇਂ ਪੁਰਾਣੇ ਟਾਈਮ 'ਚ ਇਕੱਲਾ ਦੂਰਦਰਸ਼ਨ ਹੁੰਦਾ ਸੀ, ਸਾਰੇ ਜਣੇ ਉਹ ਸਿਹਤ ਬਣਦਾ ਸੀ। ਹੁਣ ਅੱਜ ਇੰਨਾ ਜ਼ਮਾਨਾ ਸਟਰੋਂਗ ਹੋ ਚੁੱਕਿਆ ਕਿ ਇੱਕ ਚੈਨਲ ਨਹੀਂ ਹੈ। It's very difficult to treat them in a single platform. ਤਾਂ ਉਹਦੇ ਲਈ ਸਭ ਤੋਂ best the women can we do that. ਉਹਦੇ ਲਈ ਅਸੀਂ ਜੇ ਮੰਨ ਲਓ ਇੱਥੇ ਤੀਹ ਵੂਮਨ ਆਈਆਂ ਨੇ, ਤਾਂ ਉਹ ਤੀਹ ਕੋਲ ਨਹੀਂ ਜਾਣਾ ਮੈਸੇਜ, ਉਹ ਜਾਣਾ ਤੀਹ ਮਿਲੀਅਨ ਪੀਪਲਸ ਕੋਲ। ਤਾਂ ਤੀਹ ਮਿਲੀਅਨ ਕੋਲ ਜਾਣ ਦਾ ਨਜ਼ਰੀਆ ਹੀ ਇੱਥੇ ਹੈ ਕਿ ਇਕੱਲਾ ਸਾਹਨੇਵਾਲ ਦਾ ਨਹੀਂ ਹੈ। ਬਾਕੀ ਮੈਂ ਰਾਣਾ ਸਾਹਿਬ ਜੀ ਵੱਲੋਂ, ਪੁਰੀ ਸਾਹਿਬ ਵੱਲੋਂ, ਅਸੀਂ ਖਾਸ ਕਰਕੇ ਸਾਹਨੇਵਾਲ ਤੇ ਦੁਰਾਹੇ ਤੇ ਜਿਹੜੇ ਆਪਣੇ ਸਰਾਊਂਡਿੰਗ ਇਲਾਕੇ ਦੀ ਵੂਮਨਸ ਨੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਤੁਸੀਂ ਇੱਥੇ ਅ, ਜ਼ਰੂਰ ਪਹੁੰਚੋ, ਖੁੱਲ੍ਹਾ ਸੱਦਾ ਹੈ ਤੇ ਅ,
ਕੱਲ੍ਹ ਨੂੰ ਪ੍ਰੋਗਰਾਮ ਹੈ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਇਹ ਪ੍ਰੋਗਰਾਮ ਸਵੇਰੇ ਅ, ਗਿਆਰਾਂ ਵਜੇ ਤੋਂ ਚਾਲੂ ਹੋ ਕੇ ਚਾਰ ਵਜੇ ਤੱਕ ਇਹ ਪ੍ਰੋਗਰਾਮ ਹੈ ਤੇ ਅਸੀਂ ਵੀਮਨਸ ਨੂੰ ਰਿਕੁਐਸਟ ਕਰਾਂਗੇ, ਤੁਸੀਂ ਖੁੱਲ੍ਹੇ ਸੱਦੇ ਨਾਲ ਇੱਥੇ ਗੋਲਡਨ ਹੱਟ ਸਾਹਨੇਵਾਲ ਅ, ਪਹੁੰਚੋ। Thank you.
ਤੇ ਖਾਣ ਪੀਣ ਦਾ ਕੀ ਪ੍ਰਬੰਧ ਆ? ਜਿਸ ਤਰ੍ਹਾਂ ਮਾਲ ਪੂੜੇ ਬਣਾਏ ਜਾਂਦੇ ਆ, ਜੇ ਪ੍ਰੋਗਰਾਮਾਂ ਤੇ ਗੁਲਗੁਲੇ ਬਣਾਏ ਜਾਂਦੇ ਆ, ਤੇ ਤੁਹਾਡਾ ਕੀ ਅਰੇਂਜਮੈਂਟ ਹੈ?
ਇਹ ਗੋਲਡਨ ਹੱਟ ਹੈ, ਇਹ ਤਾਂ ਸਾਰਾ ਕੁਝ ਬਣਿਆ ਹੋਇਆ, ਤੁਸੀਂ ਜਦੋਂ ਮਰਜ਼ੀ ਆ ਜਾਓ, ਇਹਦੇ ਲਈ ਤੁਹਾਨੂੰ ਵੇਟ ਨਹੀਂ ਕਰਨੀ ਪੈਣੀ।
ਉਹਦੇ ਲਈ ਕੋਈ ਪਰਚੀ ਤਾਂ ਨਹੀਂ ਲੱਗੀ ਹੋਈ, ਇਹ ਕਿਸ ਤਰ੍ਹਾਂ ਕੂਪਨ ਵਗੈਰਾ ਕੋਈ?
ਦੇਖੋ, ਕੀ ਹੈ ਕਿ ਬੜੀਆਂ ਨਾ ਲਿਮਿਟੇਸ਼ਨਸ ਹੁੰਦੀਆਂ ਨੇ ਸਾਰੀਆਂ ਚੀਜ਼ਾਂ ਕਰਨ ਦੀਆਂ। ਅਸੀਂ ਵੀ ਇੱਕ ਐਨਜੀਓ ਨੂੰ ਰਿਪਰੈਜ਼ੈਂਟ ਕਰਦੇ ਹਾਂ ਤਾਂ ਫਾਈਨੈਂਸ਼ੀਅਲ ਮੈਟਰ ਵੀ ਬੜੇ ਕੈ ਹੁੰਦੇ ਨੇ। ਇਹ ਤਾਂ ਧੰਨ ਗੋਲਡਨ ਹਾਰਟ ਰਾਣਾ ਜੀ, ਜਿਨ੍ਹਾਂ ਨੇ ਬੜੀ ਸਪੋਰਟ ਦੇ ਨਾਲ ਇਹ ਸਪਾਂਸਰ ਕੀਤਾ ਹੈ ਤੇ ਅਸੀਂ ਉਹਨਾਂ ਦਾ ਵੈਸੇ ਵੀ ਰਿਣੀ ਆ। ਕੁਝ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਨੇ ਕਾਫੀ ਫੂਡ ਵੀ ਸਪਾਂਸਰ ਕੀਤਾ ਆ, ਲੇਕਿਨ ਸਾਰਿਆਂ ਨੂੰ ਆਪਾਂ ਨਹੀਂ ਕਰ ਸਕਦੇ, ਬਟ ਲੇਕਿਨ ਵੀ ਡੂ। ਬਾਕੀ ਇਹਨਾਂ ਦਾ you know this is the best hotel in city ਤੇ they can with according to that need ਤੇ ਠੀਕ। ਲੇਕਿਨ ਜੋ ਚੀਜ਼ਾਂ ਤੁਸੀਂ ਕਹੀਆਂ ਹੋਣਗੀਆਂ ਜ਼ਰੂਰ ਉੱਥੇ।